ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਪਿਆਰੇ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਭਰਾਵਾਂ ਨੇ, ਭੈਣਾਂ ਨੇ ਸਾਨੂੰ ਆਪਣੇ ਵਿਚਾਰ ਜਿਹੜੇ ਦਿੱਤੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਪਰ ਅੱਜ ਦਾ ਜਿਹੜਾ ਦਿਨ ਹੈ, ਮਨਾਉਣ ਵਾਲੇ ਮਨਾਉਂਦੇ ਨੇ, ਪਰ ਜਦੋਂ ਸਾਨੂੰ ਸੋਝੀ ਹੋਈ ਸੀ ਲਗਭਗ ਉੱਨੀ ਸੌ ਚੁਰਾਸੀ ਤੋਂ ਬਾਅਦ, ਉਦੋਂ ਬਾਅਦ ਸਾਨੂੰ ਪਤਾ ਲੱਗਿਆ ਸੀ ਕਿ ਜਿਹੜੇ ਆਜ਼ਾਦੀ ਮਿਲੀ ਸੀ ਉਹ ਅੱਜ ਦੇ ਦਿਨ, ਪਰ ਚਾਲੀ ਦਿਨਾਂ ਬਾਅਦ ਉਹਨਾਂ ਨੇ ਕਹਿ ਦਿੱਤਾ ਸੀ ਕਿ ਜਿਹੜੇ ਸਿੱਖ ਨੇ ਕ੍ਰਾਈਮ ਜੇ ਪੇਸ਼ਾ ਪੇਸ਼ਾ ਸੌਣ ਇਹ ਸਿੱਖ ਨੇ, ਇਹਨਾਂ ਨੂੰ ਅਰਬਨ ਸਟੇਟ ਤੋਂ ਬਾਹਰ ਰੱਖਿਆ ਜਾਵੇ ਤੇ ਇਹਨਾਂ ਨੂੰ ਇੱਕ ਨੂੰ ਯੂਪੀ ਭੇਜ ਦਿਓ, ਇੱਕ ਨੂੰ ਉੱਧਰ ਭੇਜ ਦਿਓ, ਇੱਕ ਭੇਜ ਦਿਓ। ਇਹ ਉਦੋਂ ਜਦੋਂ ਪੰਤਾਲੀ ਦਿਨਾਂ ਬਾਅਦ ਹੀ ਸਾਨੂੰ ਪਤਾ ਲੱਗ ਗਿਆ ਸੀ, ਤੇ ਉਦੋਂ ਵਾਲੇ ਵੀਰਾਂ ਭਰਾਵਾਂ ਨੂੰ ਸਾਨੂੰ ਉਦੋਂ ਸਮਝ ਲੈਣਾ ਚਾਹੀਦਾ ਸੀ ਕਿ ਇਹ ਸਾਡਾ ਰਾਜ ਨਹੀਂ ਹੈ, ਸਾਡਾ ਸਟੇਟ ਨਹੀਂ ਹੈ, ਤੇ ਇਹਦੇ ਵਾਸਤੇ ਸਾਨੂੰ ਪੰਜਾਬ ਜਿਹੜਾ ਸਾਡਾ ਹੈ ਉਹ ਸਾਨੂੰ ਲਿਆਉਣ ਲੈਣ ਵਾਸਤੇ ਸਾਨੂੰ ਕੋਈ ਯਤਨ ਕਰਨਾ ਚਾਹੀਦਾ। ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਨੇ ਖਾਲਸਾ ਪੰਥ ਦੀ ਆਣ ਤੇ ਸ਼ਾਨ ਨੂੰ ਬਰਕਰਾਰ ਰੱਖਦੇ ਹੋਏ ਉਹਨਾਂ ਨੇ ਦੁਸ਼ਟਾਂ ਨੂੰ, ਹੋਰ ਭੈੜੇ ਲੋਕਾਂ ਨੂੰ, ਜਿਹੜਾ ਨੇ ਸੰਸਾਰ ਦੇ ਲੋਕਾਂ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਨੂੰ ਚਲਾਉਣਾ ਸੀ, ਉਹਨਾਂ ਨੂੰ ਮਾਰਿਆ। ਇਸ ਕਰਕੇ ਮਾਰਿਆ ਕਿ ਉਹਨਾਂ ਨੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਸਨ ਉਹਨਾਂ ਨੂੰ ਸ਼ਹੀਦ ਕੀਤਾ। ਔਰ ਬਹੁਤ ਸਾਰੀਆਂ ਉਸ ਵੇਲੇ ਤੋਂ ਲੈ ਕੇ ਆਪਾਂ ਦੇਖਦੇ ਹਾਂ ਕਿ ਉਸ ਵੇਲੇ ਜਦੋਂ ਉੱਨੀ ਸੌ ਚੁਰਾਸੀ ਤੋਂ ਬਾਅਦ ਵਿੱਚ ਜਿੰਨਾ ਸਾਡਾ ਘਾਣ ਹੋਇਆ, ਸ਼ਾਇਦ ਉਹਨਾਂ ਦਾ ਕਦੇ ਵੱਡੇ ਘੱਲੂਘਾਰੇ ਵਿੱਚ ਵੀ ਨਹੀਂ ਉਹਨਾਂ ਹੋਇਆ ਜਿੰਨਾ ਇਸ ਵੇਲੇ ਹੋ ਚੁੱਕਾ। ਡੇਢ ਲੱਖ ਦੇ ਕਰੀਬ ਜਿਹੜਾ ਹੈ ਜਿਹੜੇ ਸਿੰਘ ਸ਼ਹੀਦ ਹੋਏ ਨੇ। ਸੋ ਮੈਂ ਇਹੀ ਬੇਨਤੀ ਕਰਦਾ ਕਿ ਆਪਾਂ ਏਕਤਾ ਬਣਾ ਲਈਏ, ਭਾਵੇਂ ਤੁਹਾਡੀਆਂ ਜਿਹੜੀਆਂ ਕਿਸਾਨੀ ਯੂਨੀਅਨ ਜਥੇਬੰਦੀਆਂ ਨੇ ਉਹ ਸਾਰੇ ਭਾਵੇਂ ਵੱਖਰੇ ਵੱਖਰੇ ਰਹਿਣ, ਪਰ ਉਹ ਇੱਕ ਇੱਕ ਮੈਂਬਰ ਲੈ ਕੇ ਤੇ ਇੱਕ ਉਹ ਜਿਹੜਾ ਗਰੁੱਪ ਬਣਨਾ ਚਾਹੀਦਾ। ਜਿਹੜੀਆਂ ਦੂਸਰੀਆਂ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਨੂੰ ਇੱਕ ਥਾਂ ਬੈਠ ਕੇ ਸਾਰਿਆਂ ਨੂੰ ਇੱਕ ਇੱਕ ਬੰਦਾ ਜਿਹੜਾ ਹੈ ਉਹ ਹਰ ਜਥੇਬੰਦੀ ਦਾ ਜਿਹੜਾ ਉਹ ਐਸ ਇਨਸਾਫ ਮੋਰਚੇ ਤੇ ਆਣ ਕੇ ਬੈਠਾ ਹੋਵੇ ਤਾਂ ਲੋਕਾਂ ਨੂੰ ਪਤਾ ਲੱਗੇਗਾ ਕਿ ਜਿਹੜੀ ਸੰਗਤ ਹੈ ਉਹ ਸਾਰਾ ਪੰਜਾਬ ਇੱਥੇ ਬੈਠਾ। ਇਸ ਕਰਕੇ ਫੇਰ ਹੀ ਉਹਨਾਂ ਨੇ ਕੁਝ ਕਰਨਾ ਕਿ ਆਪਾਂ ਸਿੰਘਾਂ ਨੂੰ ਰਿਹਾਈ ਕਰਾਉਣਾ। ਸੋ ਭਾਈ ਬਲਜੀਤ ਸਿੰਘ ਵੀ ਆਏ ਨੇ, ਹੋਰ ਵੀ ਗੁਰੂ ਕੇ ਪਿਆਰੇ ਇੱਥੇ ਆਏ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।